ਭੁੱਖ ਲਾਉਂਦੀ ਆ ਕਿ ਹਨਾ। ਦੇਖੋ ਅਡਰ ਤੁਸੀਂ ਪੂਰੇ ਐਨ ਫਿੱਟ ਤੇ ਥਣ ਵੀ ਦੇਖੋ ਤੁਸੀਂ ਕੱਲਾ ਕੱਲਾ ਕਲੀਅਰ ਥਣ ਆ ਤੇ ਦੂਜੇ ਸੂਏ ਸੂਈ।
ਦੂਜਾ ਸੂਆ ਸੂਈ ਹੈ ਜੀ। ਅੱਜ ਤੀਜਾ ਦਿਨ ਇਹਨੂੰ ਸੂਈ ਨੂੰ, ਅਠਾਰਾਂ ਕਿਲੋ ਬੌਲੀ ਤਿਆਰ ਹੈ ਜੀ ਇਹ ਥੱਲੇ।
ਠੀਕ ਹੈ ਵੀਰੇ। ਬੋਲਾ ਤਿਆਰ ਆ ਬਾਈ?
ਹਾਂਜੀ ਹਾਂਜੀ ਹਾਂਜੀ।
ਮਗਰ ਹਾਂਜੀ ਮਿੱਤਰੋ, ਸਵਾਗਤ ਕਰਦੇ ਆ ਆਪਣੇ ਫੇਸਬੁੱਕ ਚੈਨਲ ਤੇ। ਅੱਜ ਆਪਾਂ ਪਹੁੰਚੇ ਹਾਂ ਜਗਰਾਉਂ ਮੰਡੀ ਤੇ। ਤੇ ਜਿਹੜੇ ਵੀਰਾਂ ਨੇ ਆਪਣੇ ਚੈਨਲ ਨੂੰ ਫੋਲੋ ਨਹੀਂ ਕੀਤਾ, ਉਹ ਫੋਲੋ ਕਰ ਲਿਓ। ਜਿਹੜੇ ਵੀਰ ਵੀਡੀਓ ਨੂੰ YouTube ਰਾਹੀਂ ਦੇਖ ਰਹੇ ਆ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਤਾਂ ਜੋ ਇਦਾਂ ਦੀਆਂ ਮੰਡੀਆਂ ਦੀਆਂ ਰੇਟ ਵਾਲੀ ਵੀਡੀਓ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਤੇ ਇਹ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਤਿੰਨ ਜਿਹੜੀਆਂ ਪੂਰੀਆਂ ਚੰਗੀਆਂ, ਪੂਰੀਆਂ ਟੌਪ ਕਲਾਸ ਜਿਹੜੀਆਂ ਗਾਈਆਂ ਲੈ ਕੇ ਆਏ ਆ ਤੇ ਸਾਰੀ ਗੱਲਬਾਤ ਕਰਾਂਗੇ ਬਾਈ ਹੁਣੀ ਕਿਹੜੇ ਏਰੀਏ ਤੋਂ ਆਏ ਆ, ਕੀ ਰੇਟ ਰੂਟ ਮੰਗਦੇ ਆ। ਵੀਰੇ, ਸਵਾਗਤ ਕਰਦੇ ਆਪਣੇ ਚੈਨਲ ਤੇ।
ਸਵਾਗਤ ਹੈ ਜੀ।
ਤੇ ਸਭ ਤੋਂ ਪਹਿਲਾਂ ਵੀਰੇ ਆਪਣਾ ਨਾਮ ਤੇ ਆਪਣੀ ਲੋਕੇਸ਼ਨ ਦੱਸ ਦਿਓ, ਆਪਾਂ ਕਿਹੜੀ ਜਗ੍ਹਾ ਤੋਂ ਆਏ ਆ?
ਨਾਮ ਸੁਖਜੀਤ ਸਿੰਘ ਹੈ ਜੀ, ਪਿੰਡ ਠੁੱਲੀਵਾਲ, ਜ਼ਿਲ੍ਹਾ ਬਰਨਾਲਾ ਜੀ।
ਠੀਕ ਹੈ ਵੀਰੇ। ਸੁਖਜੀਤ ਵੀਰੇ, ਕਿੰਨੇ ਜਾਨਵਰ ਲੈ ਕੇ ਆਏ ਆ ਜਗਰਾਉਂ ਮੰਡੀ ਤੇ ਆਪਾਂ?
ਅੱਜ ਚਾਰ ਜਾਨਵਰ ਲੈ ਕੇ ਆਏ ਸੀ ਜੀ।
ਠੀਕ ਹੈ ਵੀਰੇ, ਇਸ ਟਾਈਮ ਯਾਨੀ ਕਿ ਹਨਾ ਬਾਰਾਂ ਇੱਕ ਵਜੇ ਦਾ ਟਾਈਮ ਆ, ਕਿੰਨੇ ਜਾਨਵਰ ਖੜੇ ਹੋਣਾ?
ਹਾਂਜੀ, ਹੁਣ ਤਿੰਨ ਖੜੇ ਨੇ ਜੀ ਇਸ ਟਾਈਮ, ਇੱਕ ਸੇਲ ਹੋ ਗਈ।
ਠੀਕ ਹੈ ਬਾਈ। ਸੁਖਜੀਤ, ਉਹਦੀ ਵੀ ਡਿਟੇਲ ਦੱਸ ਦਿਓ ਕੀ ਯਾਨੀ ਕਿ ਉਹਦੀ ਡਿਟੇਲ ਸੀ, ਕਿੰਨੇ ਕੁ ਦੀ ਸੇਲ ਹੋਈ ਆ ਉਹ?
ਉਹ ਰਹਿੰਦੇ ਸੀ ਉਹਦੇ ਦਸ ਪੰਦਰਾਂ ਦਿਨ ਸੂਣ ਚ।
ਠੀਕ ਹੈ ਬਾਈ। ਤੇ ਦੁੱਧ ਦੁੱਧ ਬਾਈ ਉਹਦਾ?
ਹਾਂ, ਦੁੱਧ ਉਹਦਾ ਪਹਿਲੇ ਸੂਏ ਦਾ ਦਿੱਤਾ ਹੋਇਆ ਸੀ ਜੀ ਬੱਤੀ ਕਿਲੋ।
ਠੀਕ ਹੈ ਬਾਈ।
ਹਾਂ, ਉਹ ਦਿੱਤੀ ਹੈ ਜੀ ਆਪਾਂ ਇੱਕ ਪੰਦਰਾਂ ਦੀ।
ਕੀ ਰੇਟ 'ਚ ਗਈ ਹੈ ਬਾਈ ਉਹ? ਇੱਕ ਪੰਦਰਾਂ ਦੀ।
ਹਾਂ, ਪੂਰੀ ਚੰਗੀ ਸੀ ਜੀ।
ਪੂਰੀ ਚੰਗੀ ਸੀ ਇਹਦਾ ਮਤਲਬ ਹਨਾ ਬਾਈ?
ਹਾਂ,
ਠੀਕ ਹੈ ਬਾਈ। ਚਲੋ ਆਓ ਬਾਈ ਸੁਖਜੀਤ, ਇਹਨਾਂ ਬਾਰੇ ਆਪਾਂ ਗੱਲਬਾਤ ਕਰੀਏ ਹਨਾ। ਇੱਕ ਤਾਂ ਜਿਹੜੀ ਆਹ ਇਹਨੇ ਮੇਲਾ ਬੜਾ ਲੁੱਟਿਆ ਬੜੇ ਹਨਾ, ਇਹਦੀ ਇਹਨੂੰ ਲੋਕ ਪੁੱਛਦੇ ਆ, ਤੇ ਇਹਦੀ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਹਾਂਜੀ ਹਾਂਜੀ। ਇਹ ਦੂਜਾ ਸੂਆ ਸੂਈ ਹੈ ਜੀ, ਅੱਜ ਤੀਜਾ ਦਿਨ ਇਹਨੂੰ ਸੂਈ ਨੂੰ, ਅਠਾਰਾਂ ਕਿਲੋ ਬੌਲੀ ਤਿਆਰ ਹੈ ਜੀ ਇਹ ਥੱਲੇ।
ਠੀਕ ਹੈ ਵੀਰੇ। ਬੋਲਾ ਤਿਆਰ ਆ ਬਾਈ?
ਹਾਂਜੀ ਹਾਂਜੀ ਹਾਂਜੀ।
ਮਗਰ ਬਾਈ ਇਹਦੇ ਕੀ ਆ?
ਮਗਰ ਬੱਸਾ ਜੀ ਇਹਦੇ।
ਮਗਰ ਇਹਦੇ ਬੱਚਾ ਬਾਈ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਕਿਵੇਂ ਅਡਰ ਆਰਡਰ ਦੀ ਬੜੀ ਕਲੀਅਰ ਆ ਹਨਾ, ਤੇ ਥਣ ਦੇਖ ਲਓ ਜਿਵੇਂ ਕੱਲਾ ਕੱਲਾ ਥਣ ਆ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕਿੰਨਾ ਸੁਖਜੀਤ ਦੁੱਧ ਕਿੰਨਾ ਪਾਜੂ ਬਾਈ ਇਹ?
ਇਹ ਪੱਚੀ ਛੱਬੀ ਕਿਲੋ ਦੁੱਧ ਕਰ ਜੂ ਜੀ।
ਕਰ ਜੂਗੀ ਬਾਈ ਹੈ।
ਹਾਂਜੀ ਹਾਂਜੀ।
ਤੇ ਸੂਆ ਕਹਿੰਦਾ ਵੈਸੇ ਇਹ?
ਸੂਆ ਦੂਜਾ ਜੀ, ਸੂਈ ਆ ਜੀ।
ਦੂਜੇ ਸੂਏ ਸੂਈ ਹੈ ਬਾਈ ਇਹ। ਠੀਕ ਹੈ ਬਾਈ। ਤੇ ਆਪਾਂ ਨਾ ਬਾਈ ਤੋਂ ਨਾ ਬਾਈ ਦੇ ਦੂਸਰੇ ਜਾਨਵਰਾਂ ਦੀ ਵੀ, ਇਹਦਾ ਮੁੱਲ ਮੁੱਲ ਕੀ ਕਰਦਾ ਸੀ ਜੀ ਆਪਾਂ?
ਮੁੱਲ ਇਹਦਾ ਸੱਤਰ ਹਜ਼ਾਰ ਹੈ ਜੀ।
ਸੱਤਰ ਹਜ਼ਾਰ ਹੋ ਜਾਊਗਾ ਮਾਨਤਾਨ ਬਾਈ?
ਹਾਂ, ਕਰ ਦਾਂਗੇ ਜੀ।
ਮਾਨਤਾਨ ਕਰ ਦਾਂਗੇ ਬਾਈ ਉਹਨਾਂ ਨੇ। ਤੇ ਬਾਕੀ ਜਿਹੜੇ ਹਿਸਾਬ ਨਾਲ ਦੁੱਧ ਆ ਤੇ ਉਸ ਹਿਸਾਬ ਨਾਲ ਰੇਟ ਬਾਈ ਨੇ ਨਾਰਮਲ ਹੀ ਕੀਤਾ ਏ। ਤੇ ਨਹੀਂ ਅਗਲਾ ਕਹਿੰਦਾ ਹਨਾ ਪੱਚੀ ਤੀਹ ਪੱਚੀ ਤੀਹ ਕਿਲੋ ਦੁੱਧ ਵਾਲੀ ਹੈ ਨਾ, ਅਗਲਾ ਕਹਿੰਦਾ ਬਾਈ ਇੰਨੇ ਪੈਸੇ ਲੈਣੇ ਆ, ਤੇ ਸੱਤਰ ਹਜ਼ਾਰ ਦੇ ਵਿੱਚੋਂ ਚਲ ਬਾਈ ਕਹਿੰਦਾ ਮਾਨਤਾਨ ਕਰ ਦਾਂਗੇ।
ਇਹ ਜਰਸੀ ਕਰਾਸ ਹੈ ਜੀ।
ਸੁਖਜੀਤ ਆਜੋ ਬਾਈ, ਇਹਦੇ ਬਾਰੇ ਦੱਸ ਦਿਓ ਨਾ, ਬੜੀ ਸੋਹਣੀ ਪ੍ਰਿੰਟ ਪ੍ਰਿੰਟ ਵੀ ਤੇ ਸਾਫ਼ ਬੜੀ ਆ ਨਾ ਬੱਚੀ। ਇਹਦੀ ਕੀ ਡਿਟੇਲ ਆ ਬਾਈ ਇਹਦੀ?
ਹਾਂਜੀ ਹਾਂਜੀ ਹਾਂਜੀ। ਇਹ ਵੀ ਦੂਜਾ ਸੂਆ ਸੂਈ ਹੋਈ ਹੈ ਜੀ।
ਦੂਜਾ ਸੂਆ ਸੂਈ ਵੀ ਆ ਬਾਈ ਇਹ ਵੀ ਹਨਾ।
ਅੱਜ ਇਹਨੂੰ ਹੈਗਾ ਪੰਜਵਾਂ ਛੇਵਾਂ ਦਿਨ ਸੂਈ ਨੂੰ ਆ ਜੀ।
ਠੀਕ ਆ ਬਾਈ।
ਪੱਚੀ ਛੱਬੀ ਕਿਲੋ ਬੌਲੀ ਇਹਦੇ ਥੱਲੇ ਤਿਆਰ ਹੈ ਜੀ।
ਤਿਆਰ ਆ ਬਾਈ? ਜੇ ਕੋਈ ਵੀਰ ਕਹੇ ਚੋਣਾ, ਉਹ ਚਵਾ ਦੋਗੇ?
ਹਾਂਜੀ ਹਾਂਜੀ ਹਾਂਜੀ। ਹਾਂ, ਚਵਾ ਕੇ ਦੇਵਾਂਗੇ ਜੀ।
ਚਵਾ ਕੇ ਦੇਵਾਂਗੇ ਹਨਾ, ਵਧੀਆ ਗੱਲ ਆ। ਇੱਕ ਵਾਰੀ ਵੀਰੇ ਤੋਰਿਓ ਇਹਨੂੰ ਹਨਾ ਬੱਚੀ ਨੂੰ, ਤੇ ਆਪਾਂ ਤੁਹਾਨੂੰ ਦਰਸ਼ਨ ਕਰਾ ਦਈਏ। ਤੇ ਕਈ ਜਾਨਵਰਾਂ ਨੂੰ ਮੈਂ ਤੋਰ ਕੇ ਤਾਂ ਨਹੀਂ ਦਿਖਾਉਂਦਾ ਵੀ ਵੀਡੀਓ ਲੰਮੀ ਜ਼ਿਆਦਾ ਹੋ ਜਾਂਦੀ ਹੈ। ਤੁਸੀਂ ਦੇਖੋ ਕਰਾਂ ਭੁੱਖ ਲਾਉਂਦੀ ਹੈ ਕਿ ਹਨਾ। ਦੇਖੋ ਅਡਰ ਤੁਸੀਂ ਪੂਰੇ ਐਨ ਫਿੱਟ ਤੇ ਥਣ ਵੀ ਦੇਖੋ ਤੁਸੀਂ ਕੱਲਾ ਕੱਲਾ ਕਲੀਅਰ ਥਣ ਆ ਤੇ ਦੂਜੇ ਸੂਏ ਸੂਈ ਵੀ ਆ। ਤੇ ਬਾਕੀ ਮੋੜ ਲਈ ਸੁਖਜੀਤ ਵੀਰੇ ਨੂੰ। ਤੇ ਬਾਕੀ ਹਨਾ ਮੈਂ ਬਾਈ ਨਾਲ ਰੇਟ ਇਹਦਾ ਵੀ ਵੀਡੀਓ ਦੇ ਵਿੱਚ ਹੀ ਕਰਾਂਗੇ ਆਪਾਂ।
ਵੀਡੀਓ ਦੇ ਵਿੱਚ ਰੇਟ ਕਰਨ ਦਾ ਸਵਾਦ ਇਹ ਆ ਜਾਂਦਾ ਵੀ ਹਰੇਕ ਬੰਦੇ ਨੂੰ ਪਤਾ ਲੱਗ ਜਾਂਦਾ ਵੀ ਮੇਰਾ ਜਾਨਵਰ ਕੀ ਭਾਅ ਵਿਕਦਾ ਹਨਾ। ਘਰੇ ਖੜੇ ਆਪਾਂ ਹਰੇਕ ਬੰਦਾ ਕਹਿੰਦਾ ਵੀ ਯਾਰ ਮੇਰਾ ਜਾਨਵਰ ਇਦਾਂ ਹੈ। ਬਾਕੀ ਤੁਸੀਂ ਥਣ ਇੱਕ ਵਾਰੀ ਫੇਰ ਚੈੱਕ ਕਰ ਲਓ। ਤੇ ਸੁਖਜੀਤ ਬਾਈ, ਇਹਦੀ ਕੀ ਫਿਰ ਡਿਮਾਂਡ ਮੂੰਡ ਕਰਦੇ ਆ ਬਾਈ?
ਇਹਦੇ ਨੱਬੇ ਹਜ਼ਾਰ ਹੈ ਜੀ।
ਨੱਬੇ ਹਜ਼ਾਰ। ਤੇ ਬਾਈ ਦੁੱਧ ਕਿੰਨਾ ਪਾ ਜੂਗੀ ਜਦੋਂ ਆਪਦੇ ਪੂਰੇ ਟਾਈਮ ਚ ਆਊਗੀ ਬਾਈ ਇਹ?
ਹਾਂ, ਦੁੱਧ ਤੀਹ ਬੱਤੀ ਕਿਲੋ ਪਾ ਦਿਓ ਜੀ।
ਤੀਹ ਬੱਤੀ ਕਿਲੋ ਪਾ ਜੂਗੀ ਬਾਈ ਹਨਾ।
ਹਾਂਜੀ ਹਾਂਜੀ।
ਠੀਕ ਆ ਵੀਰੇ, ਆਜੋ ਵੀਰੇ ਆਪਣੇ ਕੋਲ ਜਿਹੜੀ ਤੀਸਰੇ ਨੰਬਰ ਵਾਲੀ, ਉਹਦੀ ਵੀ ਡਿਟੇਲ ਦੱਸ ਦਿਓ ਕੀ ਡਿਟੇਲ ਇਹਦੀ, ਕੀ ਡਿਟੇਲ ਆ ਬਾਈ ਇਹਦੀ?
ਇਹ ਪਲੂਣ ਬੱਚੀ ਹੈ ਜੀ, ਖੀਰੀ ਹੈ ਜੀ ਦੰਦੋਂ।
ਠੀਕ, ਦੰਦੋਂ ਖੀਰੀ ਹੈ ਬਾਈ।
ਹਾਂਜੀ ਹਾਂਜੀ।
ਇਹ ਸੂਪੀ ਕੇ ਗੱਭਣਾ ਬਾਈ?
ਨਹੀਂ, ਇਹ ਸੂਈ ਹੋਈ ਹੈ ਜੀ, ਅੱਜ ਇਹ ਰਾਤ ਹੀ ਸੂਈ ਹੈਗੀ।
ਰਾਤ ਸੂਈ ਹੈ ਬਾਈ।
ਹਾਂ, ਸਵੇਰੇ ਬੌਲੇ ਚੋਂ ਸਾਫ਼ ਕਰਕੇ ਪਾਈ ਹੈ ਜੀ।
ਠੀਕ ਆ ਬਾਈ। ਬਾਈ ਠੀਕ ਆ ਵੀਰੇ। ਵੀਰੇ ਇਹਦਾ ਜਾਣੀ ਕਿ ਕੀ ਡਿਟੇਲ ਡਟੂਲ ਆ ਵੀ ਹਨਾ, ਦੁੱਧ ਦੁੱਧ ਕਿੰਨਾ ਕੁ ਪਾ ਜੂਗੀ ਇਹ?
ਇਹ ਦੁੱਧ ਦੇ ਦੂ ਜੀ ਚੌਦਾਂ ਪੰਦਰਾਂ ਕਿਲੋ।
ਚੌਦਾਂ ਪੰਦਰਾਂ ਕਿਲੋ।
ਹਾਂਜੀ ਹਾਂਜੀ।
ਕਿਵੇਂ ਵੀਰੇ, ਉਹ ਠੰਡੀ ਸੀਲ ਆ ਜਿਵੇਂ ਕਈ ਗਰਮ ਹੁੰਦੀਆਂ?
ਜਮਾ ਠੰਡੀ ਹੈ ਜੀ, ਆਹ ਦੇਖੋ। ਲਓ ਜੀ,
ਹਾਂ ਹਨਾ, ਇਹ ਠੰਡੀ ਸੀਲ ਆ। ਇੱਕ ਵਾਰੀ ਬਾਈ ਨੂੰ ਕਹਾਂਗੇ ਇਹ ਵੀ ਹਨਾ ਤੋੜ ਕੇ ਦਿਖਾ ਦਿਓ। ਤੇ ਵੀਰੇ ਖੋਲ ਇਹਨੂੰ ਇੱਕ ਵਾਰੀ ਹਨਾ, ਇੱਧਰਲੀ ਸਾਈਡ ਨੂੰ ਲੈ ਚੱਲੋ, ਨਹੀਂ ਇੱਧਰਲੀ ਸਾਈਡ ਨੂੰ ਲੈ ਚੱਲੋ। ਤੇ ਬਾਈ ਕਹਿੰਦਾ ਹਨਾ ਠੰਡੀ ਸੀਲ ਬਹੁਤ ਆ, ਕਈ ਵਾਰੀ ਬੰਦੇ ਨੂੰ ਐਂ ਹੁੰਦਾ ਵੀ ਇਦਾਂ ਦੀਆਂ ਜਿਹੜੀਆਂ ਵੱਛੀਆਂ ਗਰਮ ਹੁੰਦੀਆਂ ਏ, ਬਾਕੀ ਕਹਿੰਦਾ ਠੰਡੀ ਸੀਲ ਬਹੁਤ ਆ। ਮੋੜ ਲਓ ਵੀਰੇ ਇਹਨੂੰ ਹਨਾ। ਤੇ ਥਣਾ ਥਣਾ ਦੀ ਇਹ ਵੀ ਬੜੀ ਸਾਫ ਆ ਹਨਾ। ਤੇ ਮੁੱਲ ਇਹਦਾ ਵੀ ਮੈਂ ਵੀਡੀਓ ਦੇ ਵਿੱਚ ਹੀ ਕਰਵਾਉਂਗਾ। ਤੇ ਸੁਖਜੀਤ ਵੀਰੇ ਕੀ ਇਹਦਾ ਮੁੱਲ ਮੁੱਲ ਬਾੜੀ ਕਰਦੇ ਆ ਇਹਦਾ ਬਾਈ ਆਪਾਂ?
ਇਹਦਾ ਮੁੱਲ ਤਾਂ ਜਾਇਜ਼ ਹੀ ਹੈ ਜੀ।
ਫਿਰ ਵੀ
ਇਹਦਾ ਮੁੱਲ ਪੰਤਾਲੀ ਹਜ਼ਾਰ ਹੈ ਜੀ।
ਪੰਤਾਲੀ ਹਜ਼ਾਰ।
ਹਾਂ,
ਲਓ ਵੀ ਮਿੱਤਰੋ, ਜਿਹੜੇ ਬੰਦੇ ਮੈਨੂੰ ਕਰ ਦਿੰਦੇ ਆ ਨਾ ਮੈਸੇਜ ਹਿਸਾਬ ਜੇ ਰੇਟ ਦੀ ਚੰਗੀ ਹਨਾ ਵੱਛੀ ਮਿਲ ਜਾਵੇ, ਉਹ ਬਾਈ ਨਾਲ ਸੰਪਰਕ ਕਰ ਲਿਓ। ਤੇ ਵੀਰੇ ਇੱਕ ਵਾਰੀ ਹਨਾ ਰੇਟ ਤੇ ਲੋਕੇਸ਼ਨ ਦੁਬਾਰਾ ਬੋਲ, ਮੋਬਾਈਲ ਨੰਬਰ ਤੇ ਲੋਕੇਸ਼ਨ ਦੁਬਾਰਾ ਬੋਲ ਦਿਓ ਬਾਈ ਆਪਣਾ।
ਪਿੰਡ ਆਪਣਾ ਠੁੱਲੀ ਵਾਲਾ ਜੀ, ਜ਼ਿਲ੍ਹਾ ਬਰਨਾਲਾ, ਮੋਬਾਈਲ ਨੰਬਰ ਪਚਾਸੀ ਦੋ ਅੱਸੀ ਸੱਠ ਜ਼ੀਰੋ ਉਣੰਜਾ ਜੀ।
ਠੀਕ ਹੈ ਵੀਰੇ। ਸੀਧ ਮੰਨ ਕੇ ਚੱਲੀਏ ਬਈ ਇਹ ਵੀਡੀਓ ਪੈਂਦੀ ਆ ਨਾ, ਇੱਕ ਦੋ ਦਿਨ ਲੇਟ ਪੈਂਦੀ ਆ, ਇਹ ਵੱਛੀਆਂ ਤੁਹਾਡੀਆਂ ਇੱਥੇ ਸੇਲ ਹੋ ਜਾਣਗੀਆਂ ਹਨਾ।
ਹਾਂਜੀ ਹਾਂਜੀ ਹਾਂਜੀ।
ਤੇ ਕੋਈ ਵੀਰ ਤੁਹਾਨੂੰ ਫੋਨ ਕਰਦਾ ਏ, ਉਹਨੂੰ ਕੋਈ ਚੰਗਾ ਜਾਨਵਰ ਦਵਾ ਦੋਗੇ ਬਾਈ?
ਹਾਂ, ਆਪਣੇ ਘਰੇ ਖੜੀਆਂ ਹੁੰਦੀਆਂ ਨੇ ਜੀ ਹਰੇਕ ਟਾਈਮ।
ਹੁੰਦੇ ਆ ਬਾਈ।
ਹਾਂ ਹਾਂ।
ਜ਼ਿਆਦਾ ਆਪਾਂ ਮੱਝਾਂ ਦਾ ਕਰ ਦਾਂਗੇ ਗਾਈਆਂ ਦਾ?
ਨਹੀਂ, ਗਾਈਆਂ ਦਾ ਜੀ।
ਗਾਈਆਂ ਦਾ ਵਪਾਰ ਕਰਦੇ ਆ।
ਹਾਂ
ਤੇ ਕਿਸੇ ਵੀ ਵੀਰ ਨੇ ਹਨਾ ਇਹਨਾਂ ਵੱਛੀਆਂ ਬਾਰੇ ਵੀ ਕੋਈ ਜਾਣਕਾਰੀ ਲੈਣੀ ਆ ਤੇ ਬਾਈ ਦੇ ਨੰਬਰ ਤੇ ਸੰਪਰਕ ਕਰ ਲਿਓ। ਤੇ ਬਾਕੀ ਬਾਈ ਕਹਿੰਦਾ ਆਪਣੇ ਕੋਲੇ ਜਾਨਵਰ ਹੁੰਦੇ ਹੀ ਆ, ਤੇ ਨਹੀਂ ਮੈਂ ਕਹਿੰਦਾ ਇੱਕ ਤੋਂ ਇੱਕ ਵੱਧ ਕੇ ਆ। ਦੇਖੋ ਤੁਸੀਂ ਆਹ ਵੱਛੀ ਮੈਨੂੰ ਵੀ ਬਹੁਤ ਚੰਗੀ ਲੱਗੀ ਆ। ਤੇ ਜੀ ਇਹਦਾ ਫਿਰ ਮੁੱਲ ਖਿੱਚ ਕੇ ਲਾ ਦੇ ਬਾਈ, ਕਿ ਕਈ ਵਾਰੀ ਤੈਨੂੰ ਵੀਰ ਫੋਨ ਕਰਨਗੇ ਜਿਹੜੀ ਵਿਚਾਲੇ ਡੱਬੀ ਹੈ ਨਾ, ਕਿੱਥੋਂ ਤੱਕ ਛੱਡ ਦਾਂਗੇ ਬਾਈ ਇਹਨੂੰ ਆਪਾਂ?
ਹਾਂਜੀ। ਇਹ ਬੱਸੀ ਦੇ ਦਾਂਗੇ, ਪਚਾਸੀ ਹਜ਼ਾਰ ਦੀ ਬੱਸੀ ਦੇ ਦਾਂਗੇ।
ਪਚਾਸੀ ਹਜ਼ਾਰ ਦੀ ਹੈ ਨਾ, ਵਧੀਆ ਗੱਲ ਆ। ਤੇ ਬਾਕੀ ਬਾਈ ਨੇ ਹਨਾ ਗੱਲਬਾਤ ਕੀਤੀ ਕਿਵੇਂ ਲੱਗੀ ਆ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਜਿਉਂਦੇ ਵਸਦੇ ਰਹੋ, ਮਿਲਦੇ ਆ ਕਿਸੇ ਹੋਰ ਵੀਡੀਓ 'ਚ। ਧੰਨਵਾਦ।